ਸਤਿ ਸ੍ਰੀ ਅਕਾਲ। ਅੱਜ ਆਪਣੇ ਵਿੱਚ Punjab Pulse ਦੇ editor in chief colonel Jaibans ਜੀ, ਜਿਹੜੇ ਕਾਫੀ ਸਮੇਂ ਤੋਂ ਪੰਜਾਬ ਦੇ ਸੋਸ਼ਲ ਔਰ ਪੋਲੀਟੀਕਲ ਅਰੀਨਾ ਦੇ ਵਿੱਚ ਐਕਟਿਵ ਹੈ ਔਰ ਪੰਜਾਬ ਨੂੰ ਸਮਝਦੇ ਵੀ ਹੈ ਔਰ ਪੰਜਾਬ ਲਈ ਕੰਮ ਵੀ ਕਰ ਰਹੇ ਹੈ ਔਰ ਪੰਜਾਬ ਦੇ ਵਿੱਚ ਵੀ ਵਿਚਰਨ ਦਾ ਕੰਮ ਵੀ ਔਰ ਹਰ ਜਗ੍ਹਾ ਦੇ ਵਿੱਚ ਰਹਿਣ ਦਾ ਔਰ ਇਹਨਾਂ ਨੂੰ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਸੋਸ਼ਲ ਭੂਮਿਕਾ ਦੇ ਵਿੱਚ ਪੂਰੀ ਤਰ੍ਹਾਂ ਐਕਟੀਵੇਟ ਰਹਿੰਦੇ ਹੈ। ਪਰੰਤੂ ਹੁਣ ਚੁਣਾਵ ਲੋਕ ਸਭਾ ਦੇ ਬੜੇ ਨਜ਼ਦੀਕ ਹੈ, 1 ਜੂਨ ਨੂੰ ਪੰਜਾਬ ਦੇ ਵਿੱਚ ਚੁਣਾਵ ਹੋਣਾ ਹੈ। ਉਸ ਦੇ ਵਿੱਚ ਪੰਜਾਬੀਆਂ ਦੀ ਕਿਉਂਕਿ 13 ਸੀਟਾਂ ਹੈ, ਕਿਆ ਭੂਮਿਕਾ ਰਵੇ ਔਰ ਉਸ ਭੂਮਿਕਾ ਦੇ ਵਿੱਚ ਪੰਜਾਬੀ ਕਿਸ ਤਰ੍ਹਾਂ ਆਪਣਾ ਕੈਂਡੀਡੇਟ ਨੂੰ ਚੁਣਨ ਜਾਂ ਕਿਆ ਕਿਆ ਚੀਜ਼ਾਂ ਉਹਨਾਂ ਨੂੰ ਲੱਗਦੀਆਂ ਵੀ ਉਹਨਾਂ ਦੇ ਸਮਕਸ਼ ਜਦੋਂ ਆਉਂਦੇ ਆ ਕਿਹੜੇ ਕਿਹੜੇ ਸਵਾਲ ਆਉਂਦੇ ਆ, ਉਹਦਾ ਉਹਨਾਂ ਤੋਂ ਜਵਾਬ ਮਿਲਦਾ ਕਿ ਨਹੀਂ ਮਿਲਦਾ, ਉਸ ਤੋਂ ਲੈ ਕੇ ਅੱਜ ਅਸੀਂ ਕਰਨਲ ਜੈਬੰਸ ਜੀ ਨਾਲ ਬੈਠੇ ਹਾਂ। ਕਰਨਲ ਜੈਬੰਸ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਵਿੱਚ, ਤੁਸੀਂ ਆਏ ਹੋ, ਸਾਡੇ ਸੱਦੇ ਤੇ ਤੁਸੀਂ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ। ਕਰਨਲ ਜੈਬੰਸ ਜੀ, ਜਿਹੜੀ ਮੈਂ ਇੱਕ ਤੁਹਾਡੇ ਤੋਂ ਜ਼ਿਆਦਾ ਜਾਣਨਾ ਵੀ ਚਾਹੁੰਦੇ ਹਾਂ, Punjab Pulse ਦੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ ਵੀ ਜਿਹੜਾ ਹੁਣ ਇਲੈਕਸ਼ਨ 1 ਜੂਨ ਨੂੰ ਪੰਜਾਬ ਦੇ ਵਿੱਚ ਜਿਹੜਾ ਹੋਣ ਵਾਲਾ ਹੈ, ਜਿਹਦੇ ਵਿੱਚ 13 ਸੀਟਾਂ ਹੈਗੀਆਂ, ਆਪਾਂ ਲੋਕ ਸਭਾ 'ਚ ਜਾਣ ਵਾਲੇ ਆ, ਉਸ ਸੀਟਾਂ ਦੇ ਵਿੱਚ ਜਦੋਂ ਆਪਾਂ election vote as a voter ਆਪਾਂ ਜਦੋਂ ਵੋਟ ਕਰਨੀ ਹੈ ਤੇ ਆਪਾਂ ਕਿਹੜੀ ਕਿਹੜੀ ਚੀਜ਼ਾਂ ਧਿਆਨ ਰੱਖੀਏ ਔਰ ਕਿਹੜੀ ਕਿਹੜੀ ਚੀਜ਼ਾਂ ਸਾਡੇ ਅੱਗੇ ਆਉਂਦੀ ਹੈ ਤਾਂ ਉਸਦਾ ਸਾਨੂੰ ਸਵਾਲ ਦਾ ਜਵਾਬ ਚਾਹੀਦਾ। ਉਸ ਹਿਸਾਬ ਨਾਲ ਤੁਹਾਡੇ ਤੋਂ ਨਿਵੇਦਨ ਹੈ ਵੀ ਕਿਸ ਤਰ੍ਹਾਂ ਦੇ ਐਜ਼ ਏ ਵੋਟਰ ਦੇ ਨਾਤੇ ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ 13 ਸੀਟਾਂ ਦੇ ਵਿੱਚ ਇਲੈਕਸ਼ਨ ਹੋਣਾ, ਔਰ ਸਭ ਤੋਂ ਵੱਡੀ ਗੱਲ ਹੈ ਇਸ ਵਾਰੀ ਜਿਹੜਾ ਇਲੈਕਸ਼ਨ ਹੋਣਾ ਹੈ ਉਹ ਚਾਰ ਪਾਰਟੀ ਮਲਟੀ ਕੋਰਨਰ ਹੋਣਾ ਹੈ। ਉਹਦੇ ਵਿੱਚ ਬੀਜੇਪੀ ਨੇ ਵੀ ਲੜਨਾ ਹੈ, ਕਾਂਗਰਸ ਨੇ ਵੀ ਲੜਨਾ ਹੈ, ਆਪ ਪਾਰਟੀ ਨੇ ਵੀ ਲੜਨਾ ਹੈ ਔਰ ਅਕਾਲੀ ਦਲ ਨੇ ਵੀ ਲੜਨਾ ਹੈ, ਔਰ ਬਹੁਜਨ ਸਮਾਜ ਪਾਰਟੀ ਜਾਂ ਹੋਰ ਪਾਰਟੀ ਉਹ ਵੀ ਕਿਸੇ ਨਾ ਕਿਸੇ ਨਾਲ ਲੜਨਗੇ ਜਾਂ ਅਲਾਇੰਸ ਕਰਨਗੇ। ਇਸ ਤਰ੍ਹਾਂ ਦਾ ਕਾਫੀ ਜਿਹਨੂੰ ਕਹਿ ਸਕਦੇ ਵੀ ਕਾਫੀ ਤਰ੍ਹਾਂ ਦੇ ਪਾਰਟੀ ਆਪਣਾ ਵਿਸ਼ੇ ਲੈ ਕੇ ਆਉਣ ਵਾਲੀਆਂ ਹੈ। ਉਸ ਦੇ ਵਿੱਚ ਐਜ਼ ਏ ਵੋਟਰ ਤੁਹਾਨੂੰ ਕੀ ਲੱਗਦਾ ਵੀ ਪੰਜਾਬ ਦੇ ਲੋਕਾਂ ਦਾ ਰੁਖ ਹੋਣਾ ਚਾਹੀਦਾ? ਕਰਨਲ ਜੈਬੰਸ ਜੀ।
Thank you very much Satinder ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਨੂੰ ਇੱਥੇ ਬੁਲਾਇਆ, ਉਹਦੇ ਵਾਸਤੇ ਮੈਂ ਤੁਹਾਡਾ ਤੇ The Punjab Pulse ਦਾ ਧੰਨਵਾਦ ਕਰਦਾ। ਇਹ ਜਿਹੜਾ ਤੁਸੀਂ ਟੌਪਿਕ ਚੁਣਿਆ ਅੱਜ, ਇਹ ਮੈਂ ਤੁਹਾਨੂੰ ਮੁਬਾਰਕ ਵੀ ਦੇਣੀ ਚਾਹੁੰਦਾ ਕਿ ਇਹ ਬਹੁਤ ਹੀ ਇੱਕ ਸੋਸ਼ਲੀ ਮਹੱਤਵਪੂਰਨ ਟੌਪਿਕ ਹੈ। ਮੈਂ ਕਈ ਡਿਬੇਟਾਂ ਤੇ ਜਾਂਦਾ, ਪਰ ਉੱਥੇ ਕਈ ਗੱਲਾਂ ਹੁੰਦੀਆਂ ਨੇ ਪੋਲਿਟਿਕਸ ਦੀਆਂ, ਪਰ ਇਸ ਚੀਜ਼ ਦੇ ਉੱਤੇ, ਇਸ ਗੱਲ ਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ ਹੈ। ਤੇ ਵੈਸੇ ਤਾਂ ਮੈਂ ਸਮਝਦਾ ਕਿ ਏਡੀ ਕੋਈ ਮੇਰੇ 'ਚ ਐਬਿਲਿਟੀ ਨਹੀਂ ਹੈ ਕਿ ਮੈਂ ਏਡੇ ਵੱਡੇ ਟੌਪਿਕ ਦੇ ਉੱਤੇ ਕੁਝ ਬੋਲ ਸਕਾਂ, ਪਰ ਚਲੋ ਪੂਰੀ ਜ਼ਿੰਦਗੀ ਲੀਡਰਸ਼ਿਪ ਹੀ ਕੀਤੀ ਹੈ ਤੇ ਜੋ ਮੇਰੇ ਵਿਊਜ਼ ਨੇ ਉਹ ਮੈਂ ਥੋੜ੍ਹੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਨਾ। ਸਤਿੰਦਰ ਜੀ, ਮੈਨੂੰ ਲੱਗਦਾ ਹੈ ਕਿ ਜਿਹੜਾ ਤੁਸੀਂ ਜਿੱਦਾਂ ਕਿਹਾ ਕਿ ਇਹ ਬਹੁਤ ਹੀ ਐਤਕੀ ਬਹੁਤ ਹਿਸਟੋਰਿਕ ਇਲੈਕਸ਼ਨ ਹੈ ਪੰਜਾਬ ਵਾਸਤੇ, ਕਿਉਂਕਿ ਚਾਰ ਪਾਰਟੀਆਂ ਬਿਨਾਂ ਗਠਬੰਧਨ ਦੇ, ਮੇਜਰ ਪਾਰਟੀਆਂ, ਸਾਰੀਆਂ ਪਾਰਟੀਆਂ ਮੇਜਰ ਹੁੰਦੀਆਂ ਨੇ, ਸਾਰੀਆਂ ਪਾਰਟੀਆਂ ਇੰਪੋਰਟੈਂਟ ਹੁੰਦੀਆਂ ਨੇ ਡੈਮੋਕ੍ਰੇਸੀ 'ਚ, ਪਰ ਚਾਰ ਬੜੀਆਂ ਵੱਡੀਆਂ ਪਾਰਟੀਆਂ ਪਹਿਲੀ ਵਾਰੀ ਅਲੱਗ-ਅਲੱਗ ਲੜ ਰਹੀਆਂ ਨੇ। ਤੇ ਇਹ ਤੇ ਸੁਭਾਵਿਕ ਹੈ ਸਤਿੰਦਰ ਜੀ ਕਿ ਸਭ ਪਾਰਟੀਆਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਤੇ ਸਭ ਪਾਰਟੀਆਂ ਪੂਰੇ ਦੇਸ਼ ਦੇ ਵਿੱਚ ਆਪਣੇ ਸਭ ਤੋਂ ਵੱਡੇ ਲੀਡਰ, ਸਭ ਤੋਂ ਵੱਡੇ ਫੇਸ, ਸਭ ਤੋਂ ਵੈਲ ਨੋਨ ਪਰਸਨ ਨੂੰ ਹੀ ਅੱਗੇ ਰੱਖਦੀਆਂ ਨੇ। ਸੋ ਬਾਈ ਐਂਡ ਲਾਰਜ ਉਹਨਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀਜ਼ ਤੇ ਹੁੰਦੀਆਂ ਹੀ ਨੇ ਸਭ ਦੇ ਵਿੱਚ। ਤੇ ਮੈਨੂੰ ਹੁਣ ਇਹ ਭੂਮਿਕਾ ਬਣਾਉਣ ਦੇ ਬਾਅਦ ਵਿਸ਼ੇ ਦੇ ਉੱਤੇ ਆ ਕੇ ਮੈਂ ਇਹ ਕਹਾਂਗਾ ਕਿ ਮੈਂਬਰ ਆਫ ਪਾਰਲੀਮੈਂਟ, ਐਮਪੀ ਇੱਕ ਐਸਾ ਲੀਡਰ ਹੁੰਦਾ ਹੈ, ਪੋਲੀਟੀਕਲ ਲੀਡਰ। ਪਹਿਲੀ ਗੱਲ ਤੇ ਸਾਰੇ ਪੋਲੀਟੀਕਲ ਲੀਡਰ ਸੋਸ਼ਲ ਵਰਕਰ ਪਹਿਲੇ ਹੁੰਦੇ ਨੇ, ਹੋਣਾ ਚਾਹੀਦਾ। ਜਿਹਦੀ ਵਿਜ਼ਨ ਤੇ ਜਿਹਦੀ ਦਿਸ਼ਾ ਦੇ ਉੱਤੇ ਚੱਲਦੀ ਹੈ ਤੁਹਾਡੀ ਪੋਲਿਟਿਕਸ ਤੇ ਤੁਹਾਡੀ ਡਿਵੈਲਪਮੈਂਟ ਏਰੀਆ ਦੀ, ਉਹ ਐਮਪੀ ਦੀ ਵਿਜ਼ਨ ਹੁੰਦੀ ਹੈ। ਐਮਪੀ ਦੀ ਵਿਜ਼ਨ ਦੇ ਬਾਅਦ ਐਮਪੀ ਦੀ ਵਿਜ਼ਨ ਨੂੰ ਐਮਐਲਏ ਫੋਲੋ ਕਰਦੇ ਨੇ। ਇਹ ਗੱਲ ਜਿਹੜੀ ਹੈ ਪਾਰਟੀ ਲਾਈਨ ਕੋਲੋਂ ਉੱਤੇ ਹੋਣੀ ਚਾਹੀਦੀ ਹੈ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ ਉਹਦੇ 'ਚ ਕੋਈ ਰਾਜਨੀਤੀ ਠੀਕ ਨਹੀਂ ਹੁੰਦੀ ਮੇਰੇ ਹਿਸਾਬ ਦੇ ਨਾਲ। ਸੋ ਇਹਦਾ ਮਤਲਬ ਹੈ ਕਿ ਪਹਿਲਾ ਜਿਹੜਾ ਐਟਰੀਬਿਊਟ ਹੈ ਇੱਕ ਐਮਪੀ ਦਾ ਕਿ ਉਹ ਵਿਜ਼ਨਰੀ ਹੋਣਾ ਚਾਹੀਦਾ। ਉਹ ਐਸਾ ਹੋਣਾ ਚਾਹੀਦਾ ਹੈ ਜਿਹੜਾ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲੇ ਤੇ ਜਿਹਦੇ ਕੋਲ ਬੜੀ ਇੱਕ ਕਲੀਅਰ ਕੱਟ ਵਿਜ਼ਨ ਹੋਏ ਕਿ ਉਹਨੇ ਆਪਣੀ ਕਨਸਟੀਟੂਐਂਸੀ 'ਚ ਕਰਨਾ ਕੀ ਹੈ ਤੇ ਉਹਨੂੰ ਕਿੱਦਾਂ ਕਰਨਾ ਹੈ। ਸੋ ਵਿਜ਼ਨ, ਡਾਇਰੈਕਸ਼ਨ, ਇਹ ਦੋ ਚੀਜ਼ਾਂ ਸਭ ਤੋਂ ਇੰਪੋਰਟੈਂਟ ਨੇ। ਉਹਦੇ ਬਾਅਦ ਉਸ ਐਮਪੀ ਦੇ ਵਿੱਚ ਜੋ ਉਹਦੀ ਵਿਜ਼ਨ ਹੈ ਉਹਨੂੰ ਕਰਨ ਦੀ ਵੀ ਸ਼ਮਤਾ ਹੋਣੀ ਚਾਹੀਦੀ ਹੈ। ਕਰਨ ਦੀ ਸ਼ਮਤਾ ਦੇ ਵਿੱਚ ਦੇਖੋ, ਐਦਾਂ ਹੁੰਦਾ ਹੈ ਕਿ ਇਹ ਇੱਕ ਬੜੀ ਯੂਨੀਕ ਲੀਡਰਸ਼ਿਪ ਕੁਆਲਿਟੀ ਹੁੰਦੀ ਹੈ ਟੂ ਗੈਟ ਥਿੰਗਸ ਡਨ। ਇਹਦੇ ਚ ਸਤਿੰਦਰ ਜੀ ਐਦਾਂ ਹੈ ਕਿ ਲੀਡਰ ਨੂੰ ਸਾਰਾ ਕੰਮ ਖੁਦ ਨਹੀਂ ਕਰਨਾ ਹੁੰਦਾ, ਲੀਡਰ ਨੂੰ ਕੰਮ ਡੈਲੀਗੇਟ ਕਰਕੇ ਤੇ ਦੂਸਰੇ ਲੋਕਾਂ ਕੋਲੋਂ ਕੰਮ ਕਰਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਜਿਹਦੇ ਵਾਸਤੇ ਈਗੋ ਨੂੰ ਪਿੱਛੇ ਰੱਖਣਾ ਪੈਂਦਾ ਹੈ। ਹੁਣ ਹੋ ਕੀ ਜਾਂਦਾ ਹੈ ਕਿ ਇੱਕ ਵੱਡਾ ਲੀਡਰ ਕਹਿੰਦਾ, ਯਾਰ ਮੈਂ ਹੁਣ ਐਡਾ ਵੱਡਾ ਬਣ ਗਿਆ, ਮੈਂ ਕੈਬਨਿਟ ਮਿਨਿਸਟਰ ਬਣ ਗਿਆ, ਮੈਂ ਐਮਪੀ ਬਣ ਗਿਆ, ਮੈਂ ਉੱਥੇ ਕਿਉਂ ਜਾਵਾਂ, ਮੈਂ ਡੀਸੀ ਨੂੰ ਕਿਉਂ ਮਿਲਾਂ, ਮੈਂ ਛੋਟੇ ਕਿਸੇ ਤਹਿਸੀਲਦਾਰ ਨੂੰ ਕਿਉਂ ਮਿਲਾਂ? ਉਹਦੇ ਨਾਲ ਕੰਮ ਖਰਾਬ ਹੋ ਜਾਂਦੇ ਨੇ। ਤੁਹਾਨੂੰ ਅਗਰ ਤੁਸੀਂ ਵੱਡੇ ਲੀਡਰ ਹੋ ਤੇ ਅਗਰ ਤੁਸੀਂ ਜਾ ਕੇ ਸੈਂਟਰ ਚੋਂ ਕੰਮ ਕਰਾਉਣਾ ਹੈ ਤੇ ਉੱਥੋਂ ਦੇ ਹਰ ਡਿਪਾਰਟਮੈਂਟ ਦੇ ਕਲਰਕ ਤੋਂ ਲੈ ਕੇ ਮਿਨਿਸਟਰ ਤੱਕ ਸਭ ਨੂੰ ਮਿਲਣਾ ਪੈਂਦਾ।
ਉਹ ਅਗਰ ਤੁਹਾਡਾ ਈਗੋ ਹੋਏ ਤੇ ਤੁਹਾਡੇ ਕੋਲੋਂ ਕੰਮ ਨਹੀਂ ਹੁੰਦਾ। ਸਰਕਾਰਾਂ ਕੋਲੋਂ ਕੰਮ ਲੈਣਾ ਕੋਈ ਆਸਾਨ ਨਹੀਂ ਹੁੰਦਾ। ਇਹਦਾ ਮਤਲਬ ਹੈ ਕਿ MP should be without ego, he should have initiative. Perseverance ਬਹੁਤ ਜ਼ਰੂਰੀ ਹੈ। ਕੰਮ ਇੱਕ ਦਿਨ ਦੇ ਵਿੱਚ ਨਹੀਂ ਹੋ ਜਾਂਦਾ। ਮੈਂ ਇਹ ਦੇਖਿਆ ਲੋਕਾਂ ਨੂੰ ਕਹਿੰਦੇ ਜੀ ਤੁਸੀਂ ਮੈਨੂੰ ਕਿਹਾ ਸੀ, ਮੈਂ ਤੇ ਅੱਗੇ ਕਹਿ ਤਾ, ਕੰਮ ਤੇ ਨਹੀਂ ਨਾ ਹੋਇਆ। ਕਹਿਣ ਦੇ ਨਾਲ ਕੰਮ ਨਹੀਂ ਨਾ ਹੋਇਆ। ਅਗਰ ਤੁਸੀਂ ਬੇੜਾ ਚੁੱਕਿਆ ਕਿਸੇ ਕੰਮ ਦਾ ਤੇ ਤੁਹਾਨੂੰ ਉਹ ਕੰਮ ਜਿਹੜਾ ਉਹ ਕਰਵਾ ਕੇ ਹੀ ਛੱਡਣਾ ਚਾਹੀਦਾ ਹੈ। ਤੇ ਜਾਂ ਫਿਰ ਜਿਹਦਾ ਕੰਮ ਤੁਸੀਂ ਕਰਵਾਉਣਾ ਉਹਦੇ ਕੋਲੋਂ ਮਾਫੀ ਮੰਗ ਲਓ ਕਿ ਵੀ ਮੇਰੇ ਕੋਲੋਂ ਨਹੀਂ ਹੋਇਆ, ਤੁਸੀਂ ਹੋਰ ਕੋਈ ਤਰੀਕਾ ਢੂੰਡ ਲਓ। So commitment, without ego, initiative and perseverance, ਇਹ ਸਭ ਕੁਝ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਜ਼ਰੂਰੀ ਹੈ ਅਥਾਰਟੀ। ਜਿਹੜੇ ਤੁਸੀਂ ਜਿੰਨੇ ਮਰਜ਼ੀ ਚੰਗੇ ਲੀਡਰ ਹੋ, ਅਗਰ ਤੁਹਾਡੇ ਵਿੱਚ ਅਥਾਰਟੀ ਹੀ ਹੈ ਨਹੀਂ ਹੈ ਕੋਈ ਕੰਮ ਕਰਾਉਣ ਦੀ, ਤੇ ਤੁਹਾਡੇ 'ਚ ਕੋਈ ਏਦਾਂ ਦੀ ਤੁਹਾਡੇ ਕੋਲ ਸਟੇਚਰ ਹੀ ਹੈ ਨਹੀਂ ਕਿ ਜਿਹਦੇ ਨਾਲ ਉਹ ਕੰਮ ਹੋ ਜਾਏ, ਤੇ ਫਿਰ ਤੇ ਤੁਸੀਂ ਗੱਲਾਂ ਹੀ ਕਰਨ ਜੋਗੇ ਰਹਿ ਜਾਂਦੇ ਹੋ। ਸੋ ਦੇਅਰਫੋਰ ਤੁਹਾਡਾ ਸਟੇਚਰ ਹੋਣਾ ਚਾਹੀਦਾ ਹੈ, ਲੋਕਾਂ ਨੂੰ ਤੁਹਾਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ। ਤੇ ਅਗਰ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਸੂਬੇ ਦੇ ਬੰਦੇ ਐਮਪੀ ਜਿਹੜੇ ਨੇ ਉਹ ਕੈਬਨਿਟ ਮਿਨਿਸਟਰ ਬਣਨ ਜਾਂ ਕਿਸੇ ਹੋਰ ਵੱਡੀ ਅਪਾਇੰਟਮੈਂਟ 'ਚ ਜਾਣ, ਤੇ ਫਿਰ ਉਹ ਸੂਬੇ ਦਾ ਜਿਹੜਾ ਵਿਕਾਸ ਹੈ, ਡਿਵੈਲਪਮੈਂਟ ਹੈ, ਉਹ ਬਹੁਤ ਚੰਗੀ ਹੋ ਜਾਂਦੀ ਹੈ। ਤੇ ਬਾਕੀ ਸੈਂਸਿਟੀਵਿਟੀ ਤੇ ਕਮਿਊਨੀਕੇਸ਼ਨ ਸਕਿੱਲਸ ਬਹੁਤ ਜ਼ਰੂਰੀ ਨੇ। ਸੈਂਸਿਟੀਵਿਟੀ ਦਾ ਕੀ ਮਤਲਬ ਹੈ ਸਤਿੰਦਰ ਜੀ? ਸੈਂਸਿਟੀਵਿਟੀ ਹੈ ਕਿ ਦੂਸਰੇ ਬੰਦੇ ਦੇ ਦਰਦ ਨੂੰ ਸਮਝਣਾ, ਸਾਰਿਆਂ ਦੇ ਨਾਲ ਮਿਲਣਾ ਜੁਲਣਾ, ਤੇ ਉਹ ਜੋ ਕਹਿੰਦੇ ਨੇ ਉਹਦੀ ਦਰਦ ਸਮਝਣੀ ਬਹੁਤ ਜ਼ਰੂਰੀ ਹੁੰਦੀ ਹੈ ਇੱਕ ਲੀਡਰ ਦੇ ਵਾਸਤੇ। ਬੇਸ਼ੱਕ ਕਰੇ ਕਿ ਨਾ ਕਰੇ, ਉਸ ਬੰਦੇ ਨੂੰ ਟਰਸਟ ਦੇਣਾ ਬਹੁਤ ਜ਼ਰੂਰੀ ਹੈ। ਹੁਣ ਮੈਂ ਕੀ ਦੇਖ ਰਿਹਾ ਪੰਜਾਬ ਦਾ ਕਲਚਰ ਜਿਹੜਾ ਸਤਿੰਦਰ ਜੀ, ਇੱਕ ਤੇ ਤੁਹਾਡੇ ਆਸ-ਪਾਸ ਇੱਕ ਹੁੰਦੀ ਹੈ ਸਿਕਿਉਰਿਟੀ, 10 ਕੁ ਬੰਦੇ ਆਪਣੇ ਆਸ-ਪਾਸ ਕੀਤੇ ਹੁੰਦੇ ਨੇ ਜੋ ਬਾਕੀ ਬੰਦਿਆਂ ਨੂੰ ਧੱਕਾ ਦੇਣ ਦੇ ਇਲਾਵਾ ਹੋਰ ਕੁਝ ਨਹੀਂ ਕਰਦੇ। ਤੇ ਅੰਦਰ ਤੁਹਾਡੀ ਹੁੰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕੋਟਰੀ, ਚਾਰ ਬੰਦੇ ਜਿਨ੍ਹਾਂ ਨੇ ਤੁਹਾਡੇ ਫੋਨ ਫੜੇ ਹੁੰਦੇ ਨੇ, ਚਾਰ ਬੰਦੇ ਜੋ ਕਹਿੰਦੇ ਨੇ ਕਿ ਤੁਸੀਂ ਇਹਨੂੰ ਮਿਲ ਸਕਦੇ ਹੋ, ਉਹਨੂੰ ਨਹੀਂ ਮਿਲ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਤੁਹਾਡੀ ਸੈਂਸਿਟੀਵਿਟੀ ਖਤਮ ਹੋ ਜਾਂਦੀ ਹੈ। ਬੰਦਾ ਇੱਕ ਵਾਰ ਤੁਹਾਡੇ ਕੋਲ ਆਉਂਦਾ ਹੈ, ਦੋ ਵਾਰ ਆਉਂਦਾ ਹੈ, ਆ ਕੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕਰਦਾ ਹੈ, ਤੇ ਜਦੋਂ ਤੁਸੀਂ ਨਹੀਂ ਮਿਲਦੇ ਤੇ ਉਹ ਫਿਰ ਛੱਡ ਦਿੰਦਾ, ਕਹਿੰਦਾ ਇਹਨੂੰ ਛੱਡੋ। ਉਹਦੇ ਨਾਲ ਜਿਹੜਾ ਸੂਬੇ ਦਾ ਨੁਕਸਾਨ ਬਹੁਤ ਹੁੰਦਾ, ਤੁਹਾਡੇ ਤੱਕ ਚੀਜ਼ਾਂ ਨਹੀਂ ਪਹੁੰਚਦੀਆਂ। ਇੱਕ ਅੱਛਾ ਲੀਡਰ ਉਹ ਹੈ ਜਿਹੜਾ ਟਾਈਮ ਸਾਰਿਆਂ ਨੂੰ ਦਿੰਦਾ ਹੈ, ਪਰ ਘੱਟ ਟਾਈਮ ਦਿੰਦਾ ਹੈ, ਤਾਂ ਕਿ ਜ਼ਿਆਦਾ ਲੋਕ ਕਰ ਸਕਣ। ਉੱਥੇ ਜਾ ਕੇ ਫੁੱਲ ਫੜਾਣੇ, ਪੁਸ਼ਪ ਫੜਾਣੇ, ਉਹਦੇ ਬਾਅਦ ਫਿਰ ਪਹਿਲੇ ਇੱਕ ਭੂਮਿਕਾ ਬਣਾਉਣੀ 10 ਮਿੰਟ ਦੀ ਕਿ ਤੁਸੀਂ ਬੜੇ ਤਗੜੇ ਹੋ, ਉਹਦੇ ਬਾਅਦ ਗੱਲ ਕਰਨੀ, 20 ਮਿੰਟ ਲੱਗੇ। ਇਹ ਤੋਂ ਚੰਗਾ ਜਿਹੜਾ ਮੁੱਦਾ ਹੈ ਉਹਦੇ ਉੱਤੇ ਗੱਲ ਕਰੋ, 2 ਮਿੰਟਾਂ ਦੇ ਵਿੱਚ ਗੱਲ ਖਤਮ ਕਰੋ, ਉਹਨੂੰ ਨੋਟ ਕਰ ਲਓ, ਹਾਂ ਕਹੋ ਨਾ ਕਹੋ, ਕੰਮ ਕਰੋ, ਗੱਲ ਅੱਗੇ ਵਧੋ। ਸੈਂਸਿਟੀਵਿਟੀ ਬਹੁਤ ਜ਼ਰੂਰੀ ਹੈ, ਕਮਿਊਨੀਕੇਸ਼ਨ ਸਕਿੱਲਸ ਜਿਹੜੀਆਂ ਨੇ ਉਹ ਬਹੁਤ ਜ਼ਰੂਰੀ ਨੇ। ਫਿਰ ਓਨੈਸਟੀ ਐਂਡ ਡੈਡੀਕੇਸ਼ਨ ਤੇ ਤੁਹਾਨੂੰ ਪਤਾ ਹੀ ਹੈ, ਇਹ ਤੇ ਹੋਣਾ ਹੀ ਚਾਹੀਦਾ ਹੈ।
ਇਹਦੇ ਵਿੱਚ ਕਿਹਾ ਜਾਂਦਾ ਹੈ ਕਿ it is not enough to be hard working and honest, you have to be seen to be hard working and honest. ਸਿਰਫ ਹੋਣ ਦੇ ਨਾਲ ਗੱਲ ਨਹੀਂ ਬਣਦੀ, ਲੋਕਾਂ ਨੂੰ ਉਹ ਟਰਸਟ ਤੇ ਫੇਥ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਉਹ ਹੈਗੇ ਹੋ। ਸੋ ਇਹ ਗੱਲਾਂ ਹੈਗੀਆਂ ਨੇ ਮੇਰੇ ਹਿਸਾਬ ਦੇ ਨਾਲ। ਸਾਰੇ ਸਾਡੇ ਤੇ ਪਹਿਲੀ ਗੱਲ ਤੇ ਬਹੁਤ ਜ਼ਿਆਦਾ ਸਾਡੇ ਵੋਟਰਸ ਜਿਹੜੇ ਨੇ, ਉਹ ਬੜੇ ਇਵੋਲਵਡ ਵੋਟਰਸ ਨੇ, ਬੜੇ ਸਮਝਦਾਰ ਵੋਟਰ ਨੇ। ਉਹ ਜਾਣਦੇ ਨੇ ਕਿ ਕਿਹਨੂੰ ਵੋਟ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ। ਪਰ ਅਗਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਗੇ ਤੇ ਮੇਰੇ ਹਿਸਾਬ ਦੇ ਨਾਲ ਅਸੀਂ ਚੰਗੇ ਮੈਂਬਰ ਆਫ ਪਾਰਲੀਮੈਂਟ ਜੋ ਹੈ ਉਹ ਉਹਨਾਂ ਨੂੰ ਅਸੀਂ ਯੂਨੀਅਨ ਆਪਣੀ ਲੋਕ ਸਭਾ 'ਚ ਭੇਜ ਸਕਾਂਗੇ।
ਜਿੱਦਾਂ ਤੁਸੀਂ ਦੱਸਿਆ ਵੀ ਇਹ ਚਾਰ ਪੰਜ ਗੁਣ ਮੈਂਬਰ ਆਫ ਪਾਰਲੀਮੈਂਟ 'ਚ ਹੋਣੇ ਚਾਹੀਦੇ ਆ, ਇਹ ਗੱਲ ਵੀ ਵਧੀਆ, ਠੀਕ ਵੀ ਹੈ, ਪਰ ਇਹਦੇ ਵਿੱਚ ਇੱਕ ਚੀਜ਼ ਹੋਰ ਆਉਂਦੀ ਹੈ ਵੀ ਪੰਜਾਬ ਦੇ ਵਿੱਚ ਕਈ ਐਸੇ ਮੁੱਦੇ ਵੀ ਹੈ ਜਿਹੜੇ ਬੜੇ ਲਿੰਗਰ ਔਨ ਟਾਈਮ ਤੋਂ ਚੱਲ ਰਹੇ ਹੈ, ਚਾਹੇ ਉਹ ਮੁੱਦਾ ਪਾਣੀ ਦਾ ਹੋਵੇ, ਚਾਹੇ ਉਹ ਪਿੱਛੇ ਟਾਈਮ ਕਿਸਾਨੀ ਦਾ ਰਿਹਾ ਹੋਵੇ। ਕੁਝ ਐਦਾਂ ਦੇ ਮੁੱਦੇ ਆ ਜਿਹੜੇ ਮੁੱਦੇ ਆਦਮੀ ਨੂੰ ਵੀ ਟੱਚ ਕਰ ਰਹੇ, ਪੋਲੀਟੀਕਲ ਵੀ ਉਹ ਹੋ ਰਿਹਾ। ਉਸ ਮੁੱਦਿਆਂ ਦੇ ਵਿੱਚ ਹਰ ਪਾਰਟੀ ਦਾ ਇੱਕ ਕਿਤੇ ਨਾ ਕਿਤੇ ਜਿਹੜੇ ਕੁਝ ਲੀਡਰਸ ਹੈ, ਕੁਝ ਐਕਸਪਲੋਇਟੇਸ਼ਨ ਦੀ ਭਾਵਨਾ ਜ਼ਿਆਦਾ ਹੈਗੀ ਇਸ਼ੂ ਨੂੰ ਰਿਜ਼ੋਲਵ ਕਰਾਉਣ ਦੀ ਬਜਾਏ। ਤੇ ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ ਵੀ ਵੋਟਰ ਨੂੰ ਕਿਆ ਸੋਚਣਾ ਚਾਹੀਦਾ, ਇਸ ਬਾਰੇ ਕਿਆ ਕਰਨਾ ਚਾਹੀਦਾ?
ਤੁਸੀਂ ਬਿਲਕੁਲ ਸਹੀ ਕਿਹਾ ਜੀ। ਦੇਖੋ, ਮੁੱਦੇ ਜਿਹੜੇ ਨੇ ਨਾ ਸਤਿੰਦਰ ਜੀ, ਕੁਝ ਮੁੱਦੇ ਤੇ ਐਸੇ ਨੇ ਜਿਹੜੇ ਲੋਕਲਾਈਜ਼ਡ ਹੁੰਦੇ ਨੇ ਤੇ ਕੁਝ ਮੁੱਦੇ ਐਸੇ ਹੁੰਦੇ ਨੇ ਜਿਹੜੇ ਪੂਰੇ ਪੂਰੇ ਸੂਬੇ ਦੇ ਹੁੰਦੇ ਨੇ, ਕੁਝ ਮੁੱਦੇ ਐਸੇ ਹੁੰਦੇ ਨੇ ਜਿਹੜੇ ਦੇਸ਼ ਦੇ ਹੁੰਦੇ ਨੇ। ਪੰਜਾਬ ਦੀ ਲੋਕੇਸ਼ਨ ਐਸੀ ਹੈ ਕਿ ਪੰਜਾਬ ਦੇ ਵਿੱਚ ਇਹ ਤਿੰਨੋਂ ਕਿਸਮ ਦੇ ਮੁੱਦੇ ਜਿਹੜੇ ਨੇ ਉਹ ਬੜੇ ਮਹੱਤਵਪੂਰਨ ਨੇ।
ਪ੍ਰਵੇਲ ਕਰ
ਪਹਿਲੀ ਗੱਲ ਤੇ ਅਸੀਂ ਬਾਰਡਰ ਸਟੇਟ ਹੈਗੇ ਆ, ਸਾਡੇ ਨਾਲ ਪਾਕਿਸਤਾਨ ਬੈਠਿਆ ਹੋਇਆ ਹੈ। ਪਾਕਿਸਤਾਨ ਜਿਹੜਾ ਉਹ ਸਾਨੂੰ ਸਾਰਾ ਟਾਈਮ ਡੀਸਟੇਬਲਾਈਜ਼ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਰਹਿੰਦਾ ਹੈ ਤੇ ਕਈ ਵਾਰ ਅਸੀਂ ਉਹਦੇ ਝਾਂਸੇ 'ਚ ਵੀ ਆ ਜਾਂਦੇ ਹਾਂ। ਚੀਨ ਵੀ ਬੈਠਿਆ ਹੋਇਆ ਹੈ ਤੇ ਬਾਰਡਰ ਸਟੇਟ ਹੋਣ ਦੇ ਕਾਰਨ ਇਹ ਇੱਕ ਬੜਾ ਨੈਸ਼ਨਲ ਮੁੱਦਾ ਹੈਗਾ ਸਾਡਾ ਕਿ ਅਸੀਂ ਇੱਕ ਸੈਂਸਿਟਿਵ ਸਟੇਟ ਹੈਗੇ ਆ ਜਿਹਨੂੰ ਕਿ ਸੰਭਾਲਣਾ ਮੁਸ਼ਕਲ ਹੁੰਦਾ ਹੈ। ਉਹ ਐਮਪੀ ਦਾ ਕੰਮ, ਉਹਦੇ 'ਚ ਐਮਪੀ ਨੂੰ ਹੀ ਅੱਗੇ ਵੱਧ ਕੇ ਕਰਨਾ ਪੈਂਦਾ ਹੈ। ਫਿਰ ਸਟੇਟ ਦੇ ਸਾਡੇ ਮੁੱਦੇ ਤੁਹਾਨੂੰ ਪਤਾ ਹੀ ਨੇ, 12-14 ਮੁੱਦੇ ਸਾਡੇ ਬਹੁਤ ਵੱਡੇ ਨੇ। ਡਰੱਗਸ ਦਾ ਮੁੱਦਾ ਹੈ, ਲਾਅ ਐਂਡ ਆਰਡਰ ਦਾ ਮੁੱਦਾ ਹੈ, lack of employment opportunity, inadequate education, migration, conversion, environment, ਇਹ ਸਾਰੇ ਮੁੱਦੇ ਸਾਰਿਆਂ ਨੂੰ ਪਤਾ ਨੇ। ਹੁਣ ਕੋਈ ਵੀ ਬੰਦਾ ਸਤਿੰਦਰ ਜੀ, ਇੱਕ ਆਦਮੀ ਐਡਾ ਕੋਈ ਵੱਡਾ ਜਾਇੰਟ ਨਹੀਂ ਹੁੰਦਾ ਜੋ ਕਿ ਸਭ ਕੁਝ ਕਰ ਲੈਂਦਾ ਹੈ। ਪਰ ਅਗਰ ਇੱਕ ਅੱਛਾ ਲੀਡਰ ਉਹ ਹੁੰਦਾ ਹੈ ਜਿਹੜਾ ਕਿਸੇ ਇੱਕ ਗੱਲ ਦੇ ਉੱਤੇ ਫੋਕਸ ਕਰੇ ਤੇ ਉੱਥੇ ਕੋਈ ਨਾ ਕੋਈ ਰਿਜ਼ਲਟ ਕੱਢੇ।
ਤੇ ਜਿਹੜਾ ਪੁਰਾਣੇ ਲੋਕਾਂ ਨੇ ਕੰਮ ਕੀਤਾ ਉਸ ਕੰਮ ਦੇ ਨਾਲ ਚੱਲੋ। ਮੈਂ ਤੇ ਇਹੋ ਹੀ ਕਹਾਂਗਾ ਕਿ ਲੀਡਰ ਚੰਗਾ ਉਹ ਹੁੰਦਾ ਹੈ ਜਿਹੜਾ ਕਿ ਪੋਲਿਟਿਕਸ ਕੋਲੋਂ ਉੱਤੇ ਵੱਧ ਕੇ ਤੇ ਆਪਣੀ, ਦੇਖੋ, ਰਾਜਨੀਤੀ ਆਪਣੀ ਜਗ੍ਹਾ, ਪਰ ਡਿਵੈਲਪਮੈਂਟ ਜਿਹੜੇ ਕੰਮ ਦੇ ਵਾਸਤੇ ਤੁਹਾਨੂੰ ਭੇਜਿਆ ਉਹ ਆਪਣੀ ਜਗ੍ਹਾ ਹੈ। ਵਿਕਾਸ ਹੋਣਾ ਚਾਹੀਦਾ ਹੈ ਬੰਦੇ ਨੂੰ। ਪੋਲਿਟਿਕਸ ਦਾ ਸਭ ਤੋਂ ਵੱਡਾ ਕੰਮ ਹੁੰਦਾ ਹੈ ਕਿ ਜਿਹੜੇ ਲੋਕ ਨੇ ਉਹਨਾਂ ਦੀ ਜ਼ਿੰਦਗੀ ਨੂੰ ਆਸਾਨ ਕਰਨਾ, ਉਹਨਾਂ ਦੀ ਹੈਲਥ ਠੀਕ ਰਹੇ, ਉਹਨਾਂ ਨੂੰ ਕੰਮ ਮਿਲੇ, ਰੋਜ਼ਗਾਰ ਮਿਲੇ, ਉਹਨਾਂ ਦੀਆਂ ਤਕਲੀਫਾਂ ਪੂਰੀਆਂ ਦੂਰ ਹੋਣ। ਇਹ ਨਹੀਂ ਕਿ ਸਭ ਨੂੰ ਹੀ ਕਰੋੜਪਤੀ ਬਣਾ ਦੇਣਾ ਹੈ, ਪਰ ਬੰਦਾ ਆਪਣੀ ਓਨੈਸਟਲੀ ਕੰਮ ਕਰਕੇ ਤੇ ਅੱਗੇ ਵਧੇ, ਇਹ ਲੀਡਰ ਦਾ ਕੰਮ ਹੁੰਦਾ ਹੈ। ਸੋ ਉਹ ਵੀ ਹੈ। ਫਿਰ ਜਿਹੜੇ ਮੁੱਦੇ ਸਟੇਟ ਦੇ ਮੁੱਦੇ ਨੇ, ਉਹ ਫਿਰ ਛੋਟੇ ਹੋ ਕੇ ਤੇ ਕਨਸਟੀਟੂਐਂਸੀ ਚ ਆ ਜਾਂਦੇ ਨੇ। ਸੇ ਫੋਰ ਐਗਜ਼ਾਮਪਲ ਪਾਣੀ ਦਾ ਮੁੱਦਾ ਹੈਗਾ, ਪਰ ਪਾਣੀ ਦਾ ਮੁੱਦਾ ਸਭ ਤੋਂ ਜ਼ਿਆਦਾ ਉਹਦੇ ਉੱਤੇ ਧਿਆਨ ਕਿਹਨੂੰ ਦੇਣਾ ਪਏਗਾ? ਅਨੰਦਪੁਰ ਸਾਹਿਬ ਦੇ ਐਮਪੀ ਨੂੰ ਤੇ ਲੁਧਿਆਣਾ ਦੇ ਐਮਪੀ ਨੂੰ, ਕਿਉਂਕਿ ਜਿਹੜੇ ਦਰਿਆ ਨੇ ਉਹ ਉੱਥੋਂ ਦੀ ਵਹਿੰਦੇ ਨੇ। ਤੇ ਉਹਦੇ ਵਾਸਤੇ ਕੀ ਕਰਨਾ ਹੈ, ਸੈਂਟਰ ਨੇ ਕੀ ਕਰਨਾ ਹੈ, ਸਟੇਟ ਨੇ ਕੀ ਕਰਨਾ ਹੈ, ਉਹਨਾਂ ਨੂੰ ਕੋਆਰਡੀਨੇਟ ਕਰਨਾ, ਇਹ ਐਮਪੀ ਦਾ ਕੰਮ ਹੈ।
ਇਸ ਤਰ੍ਹਾਂ ਜਿਹੜੀ ਤੁਸੀਂ ਚੀਜ਼ਾਂ ਦੱਸੀਆਂ ਵੀ ਐਮਪੀ ਬੜਾ ਵਿਜਲ ਔਰ ਬੜਾ ਡੈਡੀਕੇਟਿਡ ਤੇ ਹੋਨੈਸਟੀ ਨਾਲ ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ ਅੱਜ ਜਿਹੜਾ ਸਾਡਾ ਜੇ ਇੰਟਰਵਿਊ ਕਰਨ ਦਾ ਵੀ ਪਰਪਸ ਸੀਗਾ, ਤੁਹਾਡੇ ਨਾਲ ਗੱਲ ਕਰਨ ਦਾ ਵੀ ਪਰਪਸ ਸੀਗਾ, ਇੱਕ ਪੰਜਾਬ ਦੇ ਵਿੱਚ ਜਿਹੜਾ ਅਗਲਾ ਇਲੈਕਸ਼ਨ ਆ ਰਿਹਾ ਉਸ ਦੇ ਵਿੱਚ ਵੋਟਰ ਦਾ ਮਨ ਬਣੇ ਵੀ ਉਹ ਚੀਜ਼ਾਂ ਇੱਦਾਂ ਦੀ ਲੋਕਾਂ ਦੇ ਵਿੱਚ ਦੇਖੇ, ਐਮਪੀ ਨੂੰ ਚੁਣਦਾ ਹੋਏ ਐਸੀ ਚੀਜ਼ਾਂ ਉਹਦੇ ਦਿਮਾਗ 'ਚ ਰਹਿਣ ਔਰ ਉਸ ਤੋਂ ਪ੍ਰਸ਼ਨ ਵੀ ਪੁੱਛੇ। ਤੁਸੀਂ ਕਰਨਲ ਸਾਹਿਬ ਬਹੁਤ ਅੱਜ ਸਾਨੂੰ ਗਾਈਡ ਵੀ ਕੀਤਾ ਔਰ ਸਾਡੇ ਦਰਸ਼ਕਾਂ ਨੂੰ ਵੀ ਇਹ ਚੀਜ਼ਾਂ।
ਇਹਦੇ 'ਚ ਸਤਿੰਦਰ ਜੀ, ਲਾਸਟ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਲੀਡਰ ਚੰਗਾ ਉਹ ਹੁੰਦਾ ਹੈ ਜਿਹੜਾ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲੇ, ਟਰਸਟ ਹੋਣਾ ਚਾਹੀਦਾ ਹੈ। ਲੀਡਰ ਚੰਗਾ ਉਹ ਹੁੰਦਾ ਹੈ ਜੋ ਬੋਲੇ ਘੱਟ ਤੇ ਐਕਸ਼ਨ ਜ਼ਿਆਦਾ ਕਰੇ। ਸਾਡੀ ਪ੍ਰੋਬਲਮ ਇਹ ਬਣ ਗਈ ਹੈ ਇੰਡੀਆ ਦੇ ਵਿੱਚ ਕਿ ਲੀਡਰ ਬਣਨ ਦੇ ਵੇਲੇ ਪਹਿਲੇ ਤੇ ਬਹੁਤ ਗੱਲਾਂ ਕਰਦਾ ਹੈ ਤੇ ਬਾਅਦ ਦੇ ਵਿੱਚ ਐਕਸ਼ਨ ਕੋਈ ਨਹੀਂ ਹੁੰਦਾ। ਸਾਨੂੰ ਐਸਾ ਲੀਡਰ ਚਾਹੀਦਾ ਹੈ ਜਿਹੜਾ ਪਹਿਲੇ ਘੱਟ ਗੱਲਾਂ ਕਰੇ ਤੇ ਬਾਅਦ ਦੇ ਵਿੱਚ ਐਕਸ਼ਨ ਜ਼ਿਆਦਾ ਕਰੇ। ਜੋ ਉਹਨੇ ਕਿਹਾ ਹੈ, ਇਹ ਹੁੰਦਾ ਓਨੈਸਟੀ, ਇਹ ਹੁੰਦੀ ਹੈ ਡੈਡੀਕੇਸ਼ਨ, ਇਹ ਹੁੰਦੀ ਹੈ ਇੱਕ ਸਪਿਰਿਟ ਕੰਮ ਕਰਨ ਵਾਸਤੇ। ਮੈਨੂੰ ਇਹ ਕਹਿਣ ਦੇ ਵਿੱਚ ਪਰਹੇਜ਼ ਨਹੀਂ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਲੀਡਰਸ਼ਿਪ ਦੇ ਵਿੱਚ ਥੋੜਾ ਵੈਕਿਊਮ ਚੱਲ ਰਿਹਾ ਹੈ। ਕਿਸੇ ਵਜ੍ਹਾ ਦੇ ਨਾਲ ਵੱਡੇ ਜਿਹੜੇ ਬੰਦੇ ਨੇ, ਪੜ੍ਹੇ ਲਿਖੇ, ਜ਼ਿਆਦਾ ਬੁੱਧੀਜੀਵੀ, ਉਹ ਪੋਲਿਟਿਕਸ 'ਚ ਆ ਨਹੀਂ ਰਹੇ। ਮੈਂ ਤੇ ਸਾਰਿਆਂ ਨੂੰ ਕਹਾਂਗਾ ਕਿ ਪੋਲਿਟਿਕਸ ਦੇ ਵਿੱਚ ਜ਼ਿਆਦਾ ਦਿਲਚਸਪੀ ਲਓ, ਟਰਸਟ ਤੇ ਫੇਥ ਬਿਲਡ ਕਰੋ ਆਪਸ ਦੇ ਵਿੱਚ। ਜਦੋਂ ਤੱਕ ਸਾਡਾ ਪੰਜਾਬੀਆਂ ਦਾ ਭਾਈਚਾਰਾ ਨਹੀਂ ਹੈ, ਉਦੋਂ ਤੱਕ ਗੱਲ ਨਹੀਂ ਬਣਦੀ ਹੈ। ਸੋ ਉਹ ਗੱਲਾਂ ਜਿਹੜੀਆਂ ਨੇ ਲੀਡਰ ਦੇ ਵਿੱਚ ਬਹੁਤ ਜ਼ਰੂਰੀ ਨੇ ਕਿ ਸਾਰਾ ਟਾਈਮ ਗੱਲਾਂ ਕਰ ਕਰਕੇ ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ, ਬਾਅਦ ਦੇ ਵਿੱਚ ਕਰਨਾ ਕੁਝ ਹੈ ਨਹੀਂ। ਲੋਕ ਜਿਹੜੇ ਨੇ ਉਹ ਉਹਦੇ ਨਾਲ ਲੋਕਾਂ ਦੇ ਦਿਲ ਦੇ ਉੱਤੇ ਬਹੁਤ ਠੇਸ ਪਹੁੰਚਦੀ ਹੈ। ਹੁਣ ਸਾਨੂੰ ਪੋਲਿਟਿਕਸ ਕਰਨੇ ਚਾਹੀਦੇ ਨੇ। ਸਾਡੇ ਵਾਸਤੇ, ਪੰਜਾਬ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਇਸ਼ੂ ਬੇਸਡ ਪੋਲਿਟਿਕਸ ਕਰੀਏ ਕਿ ਆਪਾਂ ਕੰਮ ਕਿੱਦਾਂ ਸੁਲਝਾਉਣਾ ਹੈ। ਮੈਨੂੰ ਪਾਰਟੀ ਦੇ ਨਾਲ ਕੋਈ ਮਤਲਬ ਨਹੀਂ ਹੈ, ਮੈਨੂੰ ਮਤਲਬ ਹੈ ਕਿ ਪੰਜਾਬ ਇਸ ਵੇਲੇ ਪਿਛੜਿਆ ਹੋਇਆ ਹੈ ਤੇ ਸਾਡਾ ਲੀਡਰ ਐਸਾ ਆਉਣਾ ਚਾਹੀਦਾ ਹੈ ਜੋ ਕਿ ਪੰਜਾਬ ਨੂੰ ਅੱਗੇ ਲੈ ਜਾਏ।
ਠੀਕ ਸਰ। ਪੰਜਾਬ ਨੂੰ ਲੀਡਰ ਅੱਗੇ ਲੈ ਕੇ ਜਾਵੇ, ਸਾਰਿਆਂ ਨੂੰ ਨਾਲ ਮਿਲ ਕੇ ਲੈ ਕੇ ਜਾਵੇ, ਇੱਕ ਐਸਾ ਤੁਹਾਡਾ ਆਇਆ। ਮੈਨੂੰ ਲੱਗਦਾ Punjab Pulse ਦੇ ਜਿਹੜੇ ਦਰਸ਼ਕ ਆ ਇਸ ਗੱਲ ਨੂੰ ਪਸੰਦ ਵੀ ਕਰਨਗੇ। ਔਰ ਜੇ ਸਾਡੀ ਇੰਟਰਵਿਊ, ਜੇ ਕਰਨਲ ਸਾਹਿਬ ਦਾ ਜਿਹੜਾ ਅਸੀਂ ਗੱਲਬਾਤ ਕਰਦੇ ਆ, ਤੁਸੀਂ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਤਾਂ ਕਿ ਸਾਡੀ ਗੱਲਬਾਤ ਸਾਰੇ ਦੇ ਅੱਗੇ ਤੋਂ ਅੱਗੇ ਪਹੁੰਚੇ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ। ਔਰ Punjab Pulse ਦੇ ਦਰਸ਼ਕਾਂ ਨੂੰ ਵੀ ਨਿਵੇਦਨ ਹੈ ਵੀ ਸਾਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਸਤਿ ਸ੍ਰੀ ਅਕਾਲ, ਜੈ ਹਿੰਦ, ਵੰਦੇ ਮਾਤਰਮ।